ਹੁਣ ਤੁਹਾਨੂੰ ਗੋਡੇ ਬਦਲਣ ਅਤੇ ਹੱਡੀਆਂ ਦੇ ਇਲਾਜ ਦੇ ਵਾਸਤੇ ਸਹਿਰੋ ਬਾਹਰ ਜਾਣ ਦੀ ਜ਼ਰੂਰਤ ਨਹੀਂ। ਦਸਮੇਸ਼ ਮਲਟੀ ਸਪੈਸ਼ਲਿਟੀ ਹਸਪਤਾਲ, ਧਾਰੀਵਾਲ ਮਿਸ਼ਨ ਰੋਡ ਤੁਹਾਨੂੰ ਦੇ ਰਹੇ ਹਨ ਚੰਗੀਆਂ ਸੇਵਾਵਾਂ, ਜਿੱਥੇ ਹਰ ਐਤਵਾਰ ਹੱਡੀਆਂ ਦੇ ਸਪੈਸ਼ਲਿਸਟ ਡਾਕਟਰ ਹਰਪ੍ਰੀਤ ਸਿੰਘ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਹੱਡੀਆਂ ਦਾ ਚੈੱਕਅਪ ਕਰਦੇ ਹਨ। ਬਹੁਤ ਹੀ ਚੰਗੇ ਤਰੀਕੇ ਦੇ ਨਾਲ ਇਲਾਜ ਕਰਦੇ ਹਨ, ਜਿਵੇਂ ਗੋਡੇ ਬਦਲਣ, ਟੁੱਟੀਆਂ ਹੱਡੀਆਂ ਨੂੰ ਠੀਕ ਕਰਨਾ, ਹੱਡੀਆਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਅਤੇ ਗੋਡੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਬਦਲੇ ਜਾਂਦੇ ਹਨ। ਇਸ ਹਸਪਤਾਲ ਦੇ ਵਿੱਚ ਸਕੈਨਿੰਗ ਦੀ ਸੇਵਾ ਵੀ ਹੈ, ਜੋ ਦੂਸਰੇ ਸੈਂਟਰਾਂ ਦੇ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਕੀਤੀ ਜਾਂਦੀ ਹੈ। ਦਸਮੇਸ਼ ਮਲਟੀ ਸਪੈਸ਼ਲਿਟੀ ਹਸਪਤਾਲ ਵਿੱਚ ਔਰਤਾਂ ਦੇ ਮਾਹਿਰ ਡਾਕਟਰ, ਡਾਕਟਰ ਅੰਜੂ ਡੱਬ ਤੁਹਾਡੀ ਸੇਵਾ ਦੇ ਲਈ 24 ਘੰਟੇ ਹਾਜ਼ਰ ਹਨ।
ਹਾਂਜੀ ਡਾਕਟਰ ਸਾਹਿਬ, ਇੱਕ ਤਾਂ ਆਪਣਾ ਨਾਮ ਦੱਸ ਦਿਓ। ਹਾਂਜੀ। ਤੇ ਤੁਸੀਂ ਦਸਮੇਸ਼ ਹਸਪਤਾਲ ਚੈੱਕਅਪ ਕਰਦੇ ਪਏ ਹੋ ਤੇ, ਹਾਂਜੀ, ਡਿਟੇਲ ਨਾਲ ਦੱਸ ਦਿਓ ਕੀ ਕੀ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ ਹੈ। ਮੈਂ MBBS, MS ortho ਮੇਰੀ ਸਪੈਸ਼ਲਿਟੀ, ਮੈਂ ਹੱਡੀਆਂ ਦਾ ਮਾਹਰ ਡਾਕਟਰ ਹਾਂ ਜੀ। ਮੈਂ ਇੱਥੇ ਧਾਰੀਵਾਲ ਹਰ ਸੰਡੇ ਦੇ ਸੰਡੇ 8 ਤੋਂ 12 ਅਵੇਲੇਬਲ ਹੁੰਦਾ ਤੇ ਆਰਥੋਪੈਡਿਕਸ ਵਿੱਚ ਸਪੈਸ਼ਲਿਟੀ ਦੇ ਅਧੀਨ ਆਪਾਂ ਜਿੰਨੀਆਂ ਵੀ ਮਤਲਬ ਟੁੱਟੀਆਂ ਹੱਡੀਆਂ ਹੁੰਦੀਆਂ ਨੇ, ਲੱਤਾਂ ਦੀਆਂ, ਬਾਹਾਂ ਦੀਆਂ, ਜਿਵੇਂ ਚੂਲੇ ਗੋਡੇ ਖਰਾਬ ਹੁੰਦੇ ਨੇ, ਉਹ ਆਪਾਂ ਇਹ ਸਾਰੀਆਂ ਸਰਜਰੀਆਂ ਇੱਥੇ ਟੇਕ ਅਪ ਕਰਦੇ ਪਏ ਹੈਗੇ ਹਾਂ ਤੇ ਬੜੇ ਜੈਨੂਅਨ ਰੇਟਸ ਵਿੱਚ। ਇੱਥੇ ਆਪਾਂ ਪਹਿਲਾਂ ਵੀ ਕਾਫੀ ਆਪਰੇਸ਼ਨ ਕਰ ਚੁੱਕੇ ਹੈਗੇ ਹਾਂ ਤੇ ਸਾਡੀ ਹਰ ਐਵਰੀ ਸੰਡੇ ਅਵੇਲੇਬਿਲਿਟੀ ਹੈਗੀ ਹੈ ਵੀਕਲੀ। ਆਪਾਂ ਜਿਹੜਾ ਮੇਜਰ ਵੀ ਕੋਈ ਟਰੋਮਾ ਹੁੰਦਾ, ਬੜੇ ਜੈਨੂਅਨ ਆਪਾਂ ਰੇਟਸ ਦੇ ਉੱਤੇ ਆਪਾਂ ਇੱਥੇ ਸਰਜਰੀਜ਼ ਕਰਦੇ ਪਏ ਹੈਗੇ ਹਾਂ। ਬਾਕੀ ਜੋ ਜੋੜਾਂ ਦਾ ਦਰਦ ਹੈਗਾ, ਗੰਠੀਆ ਵਗੈਰਾ, ਜਾਂ ਜਿਹੜੇ ਕਈ ਲੋਕਾਂ ਨੂੰ ਜਾਂ ਹੱਡੀਆਂ 'ਚ TB ਵਗੈਰਾ ਬਣ ਜਾਂਦੀ ਹੈ, ਉਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਟੇਕ ਅਪ ਕਰਦੇ ਪਏ ਹੈਗੇ ਹਾਂ। ਤੇ ਇਹੀ ਮੈਸੇਜ ਹੈਗਾ ਸੁਸਾਇਟੀ ਨੂੰ ਵੀ ਜਿਹਨਾਂ ਨੂੰ ਵੀ ਕੋਈ ਹੱਡੀਆਂ ਦੀ ਪ੍ਰੋਬਲਮ ਹੈਗੀ ਆ ਜਾਂ ਕੋਈ ਲੱਤਾਂ ਬਾਹਾਂ ਟੁੱਟੀਆਂ ਨੇ ਜਾਂ ਗੰਠੀਏ ਦੀ ਕੋਈ ਰੋਗ ਹੈਗਾ, ਲੱਕ ਪੀੜ ਆ ਪੁਰਾਣੀ ਜਿਹੜੀ ਨਹੀਂ ਠੀਕ ਹੋ ਰਹੀ ਹੈਗੀ, ਤੇ ਉਹ ਸਾਨੂੰ ਇੱਥੇ ਆ ਕੇ ਕੰਸਲਟ ਕਰ ਸਕਦੇ ਹੈਗੇ।
ਕਿਹੜੇ ਹਸਪਤਾਲ 'ਚ ਤੁਸੀਂ ਬੈਠਦੇ ਹੋ, ਉਹਦਾ ਪੂਰਾ ਨਾਮ?
ਹਾਂਜੀ, ਇਹ ਜੀ ਦਸ਼ਮੇਸ਼ ਹਸਪੀਟਲ ਹੈਗਾ ਜੀ, ਇਹ ਬੱਸ ਸਟੈਂਡ ਦੇ ਕੋਲ ਹੀ ਆ, ਬਿਲਕੁਲ ਮਿਸ਼ਨ ਹਸਪਤਾਲ ਦੇ ਲਾਗੇ ਹੈ ਤੇ ਹਰ ਸੰਡੇ ਦੇ ਸੰਡੇ ਆਪਾਂ ਉੱਥੇ ਅਵੇਲੇਬਲ ਹੈਗੇ ਹਾਂ।
ਜਿਸ ਤਰ੍ਹਾਂ ਬਾਹਰ ਦੇ ਹਸਪਤਾਲਾਂ ਵਿੱਚ ਜਿਹੜਾ ਗੋਡੇ ਲੋਕੀ ਬਦਲਾਉਂਦੇ ਨੇ, ਤੇ ਸੁਣਨ ਚ ਆਇਆ ਕਿ 8-8, 10-10 ਲੱਖ ਰੁਪਇਆ ਲੱਗ ਜਾਂਦਾ।
ਹਾਂਜੀ।
ਕਿੰਨੇ ਕੁ 'ਚ ਤੁਸੀਂ ਮੁੜ ਕੇ ਜਿਹੜੇ ਗੋਡੇ ਉਹ ਮੁੜ ਕੇ ਕਰ ਦਿੰਦੇ ਹੋ?
ਵੇਖੋ ਜੀ, ਜਿਹੜਾ ਆਪਾਂ ਨੀ ਰਿਪਲੇਸਮੈਂਟ ਤੇ ਹਿਪ ਰਿਪਲੇਸਮੈਂਟ ਹੈਗੀ, ਆਪਾਂ ਬੜੀ ਜੈਨੂਅਨ, ਆਪਾਂ ਅੰਡਰ 1 ਲੱਖ ਆਪਾਂ ਉਹਨਾਂ ਨੂੰ ਜਿਹੜਾ ਇੱਕ ਸਾਈਡ ਦਾ ਵਾ ਉਹ ਆਪਾਂ ਲੈ ਕੇ ਆਪਾਂ ਇੱਥੇ ਆਏ ਹੈਗੇ ਹਾਂ। ਤੇ ਆਪਾਂ ਇੰਪਲਾਂਟਸ ਵੀ ਜਿਹੜੇ ਇੰਪੋਰਟਡ, ਜਿਹੜੇ USA made ਇੰਪਲਾਂਟਸ ਹੈਗੇ ਆ, ਉਹ ਆਪਾਂ ਇੱਥੇ ਯੂਜ਼ ਕਰਾਂਗੇ।
ਫਿਰ ਤੁਸੀਂ ਜਿਹੜੇ ਗੋਡੇ ਬਦਲਦੇ ਹੋ, ਕਿੰਨੀ ਦੇਰ ਚ ਮਰੀਜ਼ ਨੂੰ ਛੁੱਟੀ ਦੇ ਦਿੰਦੇ ਹੋ?
ਵੇਖੋ, ਇਹਦੇ ਹਸਪੀਟਲ ਸਟੇ ਜਿਹੜਾ ਵਾ 3 ਤੋਂ 4-5 ਦਿਨ ਦਾ ਸਟੇ ਰਹੇਗਾ। ਉਸ ਤੋਂ ਬਾਅਦ ਜਦੋਂ ਆਪਰੇਸ਼ਨ ਤੋਂ 1-2 ਦਿਨ ਬਾਅਦ ਪੇਸ਼ੈਂਟ ਆਪਣਾ ਆਰਡੀਨਰੀ ਤੁਰਨਾ ਫਿਰਨਾ ਸ਼ੁਰੂ ਹੋ ਜਾਂਦਾ, ਆਪਣਾ ਜਿਹੜਾ ਆਰਡੀਨਰੀ ਜਿਹੜਾ ਹੈਗਾ ਟਾਇਲਟ ਵਗੈਰਾ ਉਹ ਪਾਸ ਕਰ ਸਕਦਾ ਖੜੇ ਹੋ ਕੇ 2-3 ਦਿਨਾਂ ਦੇ ਵਿੱਚ ਵਿੱਚ।
ਤਾਂ ਡਾਕਟਰ ਸਾਹਿਬ, ਕਈ ਲੋਕ ਬਹੁਤ ਬਜ਼ੁਰਗ ਹੋ ਜਾਂਦੇ ਨੇ।
ਹਾਂਜੀ।
ਤੇ ਤਕਰੀਬਨ ਉਹਨਾਂ ਦਾ weight ਵੀ ਕਾਫੀ ਹੁੰਦਾ ਵਾ।
ਜੀ।
ਉਹਨਾਂ ਦੇ ਵੀ ਫਿਰ ਤੁਸੀਂ ਗੋਡੇ ਬਦਲਦੇ ਹੋ ਕਿ ਜਾਂ ਕੋਈ?
ਨਹੀਂ, ਜਿਹੜਾ ਪਹਿਲਾਂ ਜੇ ਪੇਸ਼ੈਂਟ ਓਵਰਵੇਟ ਹੋਏਗਾ ਜ਼ਿਆਦਾ, ਆਪਾਂ ਉਹਨਾਂ ਨੂੰ ਕੁਝ ਕਲੀਨੀਕਲ ਜਾਂ ਡਾਈਟੀਸ਼ੀਅਨ ਦੀ ਮੈਮ ਦੀ ਹੈਲਪ ਲੈ ਕੇ ਆਪਾਂ ਪਹਿਲਾਂ weight reduction ਕਰਾਂਗੇ।
ਜੇ ਓਵਰਵੇਟ ਜ਼ਿਆਦਾ ਪੇਸ਼ੈਂਟ ਹੋਏਗਾ ਤੇ ਉਹ ਫਿਰ ਸਰਜਰੀ ਜਿਹੜੀ ਫੇਲੀਅਰ ਵਾਲੇ ਚਾਂਸਸ 'ਚ ਜਾਏਗੀ। ਜਦੋਂ ਓਵਰਵੇਟ ਪੇਸ਼ੈਂਟ ਹੋਏਗਾ, ਪਹਿਲਾਂ weight reduction ਲਈ ਉਹਨੂੰ ਮਹੀਨਾ ਡੇਢ 2 ਮਹੀਨੇ ਦਾ ਪਲਾਨ ਦਿੱਤਾ ਜਾਏਗਾ, ਉਸ ਤੋਂ ਬਾਅਦ ਸਰਜਰੀ ਟੇਕ ਅਪ ਕੀਤੀ ਜਾਏਗੀ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੂਜੇ ਸ਼ਹਿਰ ਚੋਂ ਤਾਂ ਇੱਥੇ ਦਸਮੇਸ਼ ਹਸਪਤਾਲ 'ਚ ਆਉਂਦੇ ਹੋ, ਮਰੀਜ਼ਾਂ ਦਾ ਚੈੱਕਅਪ ਕਰਦੇ ਹੋ, ਤੇ ਜਿਹੜਾ ਫਿਰ ਆਪਰੇਟ ਹੈ ਉਹ ਦਸਮੇਸ਼ ਹਸਪਤਾਲ ਦੇ ਵਿੱਚ ਹੀ ਇਲਾਜ ਹੋਏਗਾ ਕਿ ਜਾਂ ਕਿਸ ਤਰ੍ਹਾਂ?
ਬਿਲਕੁਲ, ਦਸ਼ਮੇਸ਼ ਹਸਪੀਟਲ ਵਿੱਚ ਹੀ ਹੋਏਗਾ। ਆਪਾਂ 5-6 ਦਿਨ ਪਹਿਲਾਂ ਹੀ ਇੱਕ ਸ਼ੋਲਡਰ ਫ੍ਰੈਕਚਰ ਸੀਗਾ, ਇੱਕ 26 ਕੁ ਸਾਲ ਦੀ ਕੁੜੀ ਸੀਗੀ, ਤੇ ਉਹ ਆਪਾਂ ਇਸੇ ਹਸਪੀਟਲ 'ਚ ਹੀ ਉਹ ਸਟਿਚਲੈਸ ਆਪਰੇਸ਼ਨ ਕੀਤਾ ਹੈਗਾ। ਡਾਕਟਰ ਸਾਹਿਬ ਕੋਲੇ ਦੂਰਬੀਨ ਹੈਗੀ ਆ ਦਸ਼ਮੇਸ਼ ਹਸਪੀਟਲ ਵਿੱਚ, ਆਪਾਂ ਉਹਦਾ ਸਟਿਚਲੈਸ ਸਰਜਰੀ ਕੀਤੀ ਹੈਗੀ ਆ। ਸ਼ੋਲਡਰ ਦਾ ਫ੍ਰੈਕਚਰ ਸੀਗਾ ਲੈਫਟ ਸਾਈਡ ਦਾ ਨਾ, 26 ਸਾਲ ਦੀ ਕੁੜੀ ਸੀ। ਇਹ ਇਸੇ ਹਸਪੀਟਲ ਵਿੱਚ ਆਪਰੇਸ਼ਨ ਹੋਣਗੇ। ਜਿਹੜਾ ਧਾਰੀਵਾਲ ਨੂੰ ਬਿਲੋਂਗ ਕਰਦਾ ਹੋਊਗਾ ਵੀ ਲੋਕਾਂ ਨੂੰ ਇਹਦੀ ਸਹੂਲਤ ਦਾ ਫਾਇਦਾ ਜਿਹੜਾ ਉਹ ਇੱਥੇ ਪੂਰਾ ਪੂਰਾ ਮਿਲੇਗਾ।